ਕਰੋ ਕੋਈ ਗੱਲਬਾਤ।
ਆਪਣੇ ਦਰਸ਼ਕ ਪੁੱਛਣ ਦੇ ਸੀ ਮੈਨੂੰ।
ਕੌਣ ਪੁੱਛਣ ਡਿਆ?
ਦਰਸ਼ਕ।
ਕਿਹੜਾ ਦਰਸ਼ਨ?
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੁਸੀਂ ਮੇਰੀ ਵੀਡੀਓ ਦੇਖ ਕੇ ਲੰਘ ਜਾਂਦੇ ਹੋ, ਨਾ ਤਾਂ ਸ਼ੇਅਰ ਕਰਦੇ ਹੋ, ਨਾ ਹੀ ਸਬਸਕ੍ਰਾਈਬ ਕਰਦੇ ਹੋ, ਤਾਂ ਪਲੀਜ਼ ਅੱਜ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰੋ, ਫਿਰ ਵੀਡੀਓ ਦੇਖੋ। ਪਲੀਜ਼ ਇੱਕ ਮੇਰੀ ਰਿਕੁਐਸਟ ਹੋਰ ਆ, ਜਿਹੜਾ ਜਿਹੜਾ ਵੀ ਇੱਕ ਇੱਕ ਪਰਸਨ ਵੀਡੀਓ ਦੇਖੂਗਾ, ਉਹ ਅੱਗੇ ਇੱਕ ਇੱਕ ਪਰਸਨ ਨੂੰ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰੂਗਾ।
ਹਾਂਜੀ ਮਿੱਤਰੋ, ਕਿਵੇਂ ਹੋ ਜੀ ਤੁਸੀਂ? ਥੰਬਨੇਲ 'ਚ ਤੇ ਵੇਖ ਹੀ ਲਿਆ ਹੋਣਾ ਅੱਜ ਦੇ ਵਲੌਗ ਵਿੱਚ ਕੀ ਕੀ ਹੋਣ ਲੱਗਾ ਹੈ। ਤੇ ਸਟਾਰ ਸਾਹਿਬ ਆ ਗਏ ਨੇ, ਲਾਗੇ ਚਾਗੇ ਨਹੀਂ ਕਿਤੇ, ਲਾਗੇ ਚਾਗੇ ਕਿਤੇ ਘੁੰਮਣ ਦੇ ਨੇ ਤੇ ਮੈਂ ਉਹਨਾਂ ਦੀ ਵੇਟ ਕਰਨੀ ਆ, ਬਸ ਆ ਜਾਣ ਤੇ ਆਪਾਂ ਇੰਟਰਵਿਊ ਸ਼ੁਰੂ ਕਰੀਏ। ਐਤਕੀ ਇੰਟਰਵਿਊ ਵਿੱਚ ਨਾ ਆਪਾਂ ਸਾਰੇ ਸਵਾਲ ਪੁੱਛਣੇ ਨੇ, ਜੋ ਵੀ ਕਿੱਥੇ ਰਹਿੰਦੇ ਨੇ, ਕਿੱਥੋਂ ਆਉਂਦੇ ਨੇ, ਘਰ-ਬਾਰ ਇਹ ਉਹ ਨਾ ਆਪਾਂ ਸਾਰਾ ਕੁਝ ਪੁੱਛਣਾ ਭੈਣ ਨੂੰ ਆਪਾਂ, ਠੀਕ ਹੈ ਜੀ। ਤੇ ਐਡੇ ਵੱਡੇ ਸਟਾਰ ਹੋ ਕੇ ਇਹਨਾਂ ਨੂੰ ਕਿੱਦਾਂ ਦਾ ਫੀਲ ਹੁੰਦਾ ਏ ਵੀ ਅਸੀਂ ਵੀ ਜਦੋਂ ਬਣੀਏ, ਅਸੀਂ ਵੀ ਫਿਰ ਉਸ ਹਿਸਾਬ ਨਾਲ ਤਿਆਰੀ ਕਰ ਲਈ ਨਾ,
ਸਤਿ ਸ਼੍ਰੀ ਅਕਾਲ, ਤੁਹਾਡਾ welcome ਹੈ ਅੰਮ੍ਰਿਤਾ ਵਾਈਨ ਚੈਨਲ ਤੇ। 2 ਦਿਨ ਵੀਡੀਓ ਨਹੀਂ ਪਈ, ਉਹਦੇ ਲਈ ਸੌਰੀ, ਕਿਉਂਕਿ ਮੈਂ ਆਊਟ ਆਫ ਟਾਊਨ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਨਾ ਸਟਾਰਾਂ ਦੀ। ਕੁਛ ਕੁ ਇਹੋ ਜਿਹੇ ਲੰਡੂ ਬਲੌਗਰ ਹੁੰਦੇ ਆ ਜਿਹੜੇ ਗਿੱਦੜਾਂ ਦਾ ਗੂੰ ਪਹਾੜ ਤੇ ਚੜਾ ਦਿੰਦੇ ਆ। ਪਤਾ ਨਹੀਂ ਕਿਹੜੀਆਂ ਸਟਾਰਾਂ ਵਾਲੀਆਂ ਫੀਲਿੰਗਾਂ ਲੈਣ ਲੱਗ ਜਾਂਦੇ ਆ, ਇਹ ਪੋਤਲਿਆਂ ਚੋਂ ਨਿਕਲਦੇ ਨਹੀਂ। ਆਹ ਛਤਰ ਮੁਰਗ ਜਿਹਾ ਸਿਰਫ ਆਪਦੇ ਚਾਰ ਵਿਊ ਲੈਣ ਵਾਸਤੇ ਇੱਕ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰ ਰਿਹਾ ਜਿਹਦੇ 'ਚ 0% ਟੈਲੈਂਟ ਵੀ ਹੈ ਨਹੀਂਗਾ, ਜਿਹਨੂੰ ਰਹਿਣ ਸਹਿਣ ਉੱਠਣ ਬਹਿਣ ਦਾ ਜ਼ੀਰੋ ਐਕਸਪੀਰੀਅੰਸ ਆ।
ਅਸੀਂ ਵੀ ਫਿਰ ਉਸ ਹਿਸਾਬ ਨਾਲ ਤਿਆਰੀ ਕਰ ਲਈ ਨਾ, ਆਪਾਂ ਵੀ ਸਟਾਰ ਬਣਾਂਗੇ ਜਦੋਂ ਫਿਰ, ਕਿਉਂ ਜੀ? ਆ ਵੇਖ ਲਓ, ਵੇਟ ਕਰਾਣੇ ਲਾ ਦਿੰਦੇ ਸਾਨੂੰ। ਲਓ ਜੀ, ਮੈਡਮ ਜੀ ਆ ਗਏ ਨੇ। ਅੱਜ ਪੌੜੀਆਂ ਨਹੀਂ ਚੱਲਣ ਦੀਆਂ ਮੈਡਮ ਜੀ, ਚੱਲਣਾ ਪੈਣਾ। ਓ ਵੇਖ ਲਓ ਜੇ ਜਦੋਂ ਸਟਾਰ ਸਾਹਿਬ ਆਉਂਦੇ ਨੇ ਤੇ ਸਭ ਜਾਮ ਕਰ ਦਿੰਦੇ, ਚੱਕਾ ਜਾਮ, ਪੌੜੀਆਂ ਜਾਮ। ਹਾਂਜੀ।
ਕਾਕਾ, ਆਪਦੇ ਲੱਛਣ ਸੁਧਾਰ। ਜਿਹੜੇ ਤੇ ਚਾਰ ਵਿਊਆਂ ਪਿੱਛੇ ਇਹਦੀ ਤੂੰ ਚਮਚਾਗਿਰੀ ਕਰੀ ਜਾਂਦਾ ਨਾ, ਇਹਦੇ ਨਾਲ ਤੂੰ ਸਟਾਰ ਨਹੀਂ ਬਣਦਾ, ਨਾ ਬਣੇ ਅੱਜ ਤੇ ਨਾ ਬਣੇ 10 ਸਾਲਾਂ ਨੂੰ, ਜੇ ਤੇਰੇ ਆਹੀ ਲੱਛਣ ਰਹੇ ਤਾਂ। ਇਹਨੂੰ ਇੱਕ ਗੱਲ ਦਾ ਜਵਾਬ ਦੇ ਦੀ ਵੀ ਤੇਰੇ ਦਿਮਾਗ 'ਚ ਆਈਡੀਆ ਕਿੱਥੋਂ ਆਇਆ ਵੀ ਤੂੰ ਇਹਦਾ ਇੰਟਰਵਿਊ ਲੈਣਾ ਵੀ ਜਿਹਦੇ ਕਰਕੇ ਤੇਰੇ ਵਿਊ ਵੱਧ ਜਾਣਗੇ? ਹੈ ਤੂੰ ਇਹਦੇ ਤੋਂ ਵੀ ਗਿਰਿਆ ਹੋਇਆ ਸਮਝਦਾ ਆਪਣੇ ਆਪ ਨੂੰ? ਤੈਨੂੰ ਇਹ ਕਿਹੜੀ ਪਾਸਿਓਂ ਸਟਾਰ ਲੱਗਦੀ ਆ ਜਿਹਨੂੰ ਸੋਚ ਕੇ ਤੂੰ ਕਹਿਣਾ ਵੀ ਮੈਂ ਇਹੋ ਜਿਹਾ ਸਟਾਰ ਬਣਨਾ? ਹੱਦ ਹੈ ਤੁਹਾਡੇ ਵਾਲੀ ਵੀ, ਕੁਛ ਤਾਂ ਰੀਅਲਟੀ 'ਚ ਆ ਜਾਓ। ਆਪਦੇ ਆਪ 'ਚ ਹੀ ਆਪਣੇ ਆਪ ਨੂੰ ਨੀਵਾਂ ਮੰਨੀ ਬੈਠੇ ਹੋ ਤੇ ਉਹਨੂੰ ਉੱਚਾ ਬਣਾਤਾ ਹੈ।
ਵਧੀਆ ਵਧੀਆ, ਸਤਿ ਸ੍ਰੀ ਅਕਾਲ ਜੀ। ਕਿਵੇਂ, ਸਫ਼ਰ ਕਿੱਦਾਂ ਰਿਹਾ?
ਮੈਂ ਨਹੀਂ ਪੁੱਛ ਕੁਛ ਨਾ।
ਕੁਛ ਪੁੱਛਣਾ ਭਾਈ।
ਤੇ ਹੋਰ।
ਤੇ ਅੱਜ ਤੇ ਗਰਮੀ ਘੱਟ ਹੀ ਆ ਜਾਣਾ।
ਠੰਡ ਹੋ ਗਈ ਅੱਜ।
ਠੰਡ ਹੋ ਗਈ ਅੱਜ, ਚਲੋ ਸ਼ੁਕਰ ਹੈ।
ਹਾਂਜੀ।
ਭਿੱਜ ਗਏ ਸੀ ਤੁਸੀਂ ਕਹਿੰਦੇ ਮੀਂਹ 'ਚ, ਠੀਕ ਹੋ? ਬਿਮਾਰ ਤੇ ਨਹੀਂ ਹੋਏ?
ਮੈਂ ਨਹੀਂ, ਬੁਰਾ ਹਾਲ ਹੋਇਆ ਤੇ ਭਈਆ ਕੀ ਗੱਲਾਂ ਬਾਤਾਂ ਮਾਰ ਗਏ।
ਯਾਰ ਮੀਂਹ ਆ ਗਿਆ ਜੇ, ਮੀਂਹ ਆ ਗਿਆ ਜੇ।
ਜਾ ਵੇ ਡੰਗਰਾ ਤੇਰੇ, ਤੂੰ ਤਾਂ ਕਹਿੰਦਾ ਸੀ ਸਟਾਰ ਆ ਰਹੇ ਆ ਬਹੁਤ ਵੱਡੇ, ਤੇ ਮੈਨੂੰ ਇਹ ਇਨਸਾਨਾਂ ਦੀ ਪ੍ਰਜਾਤੀ ਚੋਂ ਨਹੀਂ ਲੱਗਦੀ ਹੈਗੀ। ਇੱਕ ਤਾਂ ਤੁਸੀਂ ਛਤਰ ਬਲੌਗਰ ਜੇ ਗੱਪ ਬਾਹਲੇ ਮਾਰਦੇ ਹੋ, ਗੱਪ ਮਾਰ ਮਾਰ ਕੇ ਲੋਕਾਂ ਨੂੰ ਤਾਂ ਬਾਣੀ ਪਾਈ ਰੱਖਦੇ ਹੋ। ਸਾਨੂੰ ਲੱਗਿਆ ਪਤਾ ਨਹੀਂ ਨੀਰੂ ਬਾਜਵਾ ਹੀ ਆ ਰਹੀ ਹੈ ਕਿਤੇ। ਓਹੋ, ਇਹ ਸੁੱਡਲ ਜਿਹੀ ਪੌੜੀਆਂ ਚੜ੍ਹੀ ਆਉਂਦੀ ਆ, ਮੈਨੂੰ ਲੱਗਿਆ ਬੁਗਾਟੀ ਵੇਰੋਨ ਚੋਂ ਨਿਕਲੂਗੀ। ਓਹੋ ਡੰਗਰਾ ਜੀ, ਐਡੀ ਵੱਡੀ ਤਾਂ ਉਹ ਸਟਾਰ ਕਹਿਣਾ ਤੂੰ, ਨਾ ਬਾਉਂਸਰ ਆਏ ਉਹਦੇ ਨਾਲ, ਨਾ ਕੋਈ ਵੈਨਿਟੀ ਹੈ। ਹੁਣ ਤੂੰ ਐਡੇ ਵੱਡੇ ਸਟਾਰ ਦਾ ਜਿਹੜਾ ਇੰਟਰਵਿਊ ਆ ਉਹ ਇੰਨੇ ਓਪਨ 'ਚ ਕਰੇਂਗਾ? ਇਹ ਤਾਂ ਉਹਦੀ ਸ਼ਾਨ 'ਚ ਹੀ ਫਰਕ ਪੈ ਜਾਊਗਾ। ਤੈਨੂੰ ਪਤਾ ਉਹਦੀ ਕੰਪੀਟੀਟਰ ਕੌਣ ਹੈਗੀ? ਕਾਲੋ ਹੈ। ਤੂੰ ਤਾਂ ਇਹਨੂੰ ਜਮੇ ਨੀਚੇ ਗਿਰਾਤਾ।
ਅੰਦਰ ਬਈਏ, ਅੰਦਰ ਗੱਲਬਾਤ ਨਹੀਂ ਹੋ ਪਾਣੀ।
ਯਾਰ ਇੱਕ ਤਾਂ ਮੀਂਹ ਬੜਾ ਆਉਂਦਿਆ, ਕੀ ਕਰੀਏ?
ਗਾਂ ਪਹਿਲੇ ਲੈਣਾ ਯਾਦ ਕਰ ਲਓ।
ਕਮਲੀਏ, ਐਡੀ ਵੱਡੀ ਸਟਾਰ ਐ ਤੂੰ ਤੇ ਰੁਕਵਾ ਦੇ ਮੀਂਹ। ਜੇ ਤੂੰ ਰੱਬ ਨੇ ਇੱਕ ਨਜ਼ਰ ਭਰ ਕੇ ਝਾਕ ਲੇ ਨਾ, ਰੱਬ ਤਾਂ ਉਹੀ ਮੂੰਹ ਪਰੇ ਕਰ ਲੇ। ਜਿਹੜੇ ਹਿਸਾਬ ਨਾਲ ਤੂੰ ਲੱਛਣ ਕਰਦੀ ਆ ਨਾ, ਉਸ ਹਿਸਾਬ ਨਾਲ ਇਹ ਮੀਂਹ ਨਹੀਂ ਆ ਰਿਹਾ ਹੈਗਾ, ਇਹ ਤਾਂ ਰੱਬ ਰੋ ਪਿਆ ਤੈਨੂੰ ਦੇਖ ਕੇ ਵੀ ਮੇਰੇ ਤੋਂ ਆਹ ਕੀ ਬਣ ਗਿਆ।
ਇੱਥੇ ਬਹਿ ਜਾਓ, ਵੇਖ ਲਓ।
ਕੋਈ ਨਹੀਂ ਭਾਜੀ, ਹਲੇ ਖਾਣੇ ਹੀ ਖਾਵਾਂਗੇ, ਠਹਿਰ ਕੇ ਖਾਵਾਂਗੇ।
ਨਹੀਂ ਭੁੱਖ, ਟਾਈਮ ਹੋ ਗਿਆ, 9:15 ਹੋ ਗਏ ਨੇ।
ਤੇ ਫੇਰ ਕਿਹੜੀ ਗੱਲ ਆ, 9:15 ਹੋ ਗਏ ਤੇ।
ਵੇਖ ਲਓ। ਨਹੀਂ ਨਹੀਂ, ਸ਼ਰਮਾਓ ਨਾ ਤੁਸੀਂ।
ਕੋਈ ਗੱਲ ਨਹੀਂ,
ਜੋਕਸ ਅਪਾਰਟ, ਆਹ ਦੇਖ ਲਓ, ਇੱਕ ਪਿੰਡਾਂ ਦੀ ਕੁੜੀ ਨਾ 9:15 ਵਜੇ ਤੱਕ ਵੀ ਸ਼ਹਿਰ 'ਚ ਬੈਠੀ ਆ ਤੇ ਮੈਂ ਹੈਰਾਨ ਆ ਇਹਦੇ ਪੇਰੈਂਟਸ ਤੇ, ਜਿਨ੍ਹਾਂ ਨੇ ਇਹਨੂੰ ਅਲਾਓ ਕਰਤਾ, ਕਿਉਂਕਿ ਪਿੰਡਾਂ ਦੇ ਵਿੱਚ ਤਾਂ 9:15 ਵਜੇ ਨਾ ਅੱਧੀ ਰਾਤ ਮੰਨੀ ਜਾਂਦੀ ਆ। ਇਹ ਵੀ ਇਹ 2-3 ਘੰਟੇ ਜਾਂਦੀ ਨਹੀਂ, ਇੱਥੇ ਹੀ ਰਹੂਗੀ। ਸੀਰੀਅਸਲੀ, ਇਹ ਆਪਣੇ ਪੰਜਾਬ ਹੀ ਆ? ਆਪਣੇ ਪੰਜਾਬ ਦੀਆਂ ਕੁੜੀਆਂ ਵੀ ਹੁਣ ਇਹੋ ਜਿਹਾ ਕੁਝ ਕਰਨ ਲੱਗ ਗਈਆਂ, ਅੱਧੀ ਅੱਧੀ ਰਾਤ ਨੂੰ ਆਏ ਫਿਰਦੀਆਂ ਨੇ ਸ਼ਹਿਰਾਂ 'ਚ। ਮੰਨਿਆ ਕਿ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਘਰਾਣਿਆਂ ਦੀਆਂ ਕੁੜੀਆਂ ਜਾਂਦੀਆਂ, ਪੈਸੇ ਵਾਲੇ ਲੋਕਾਂ ਦੀਆਂ ਕੁੜੀਆਂ ਜਾਂਦੀਆਂ ਨੇ, ਇਹ ਬਿਲਕੁਲ ਸਿੰਪਲ ਘਰ ਦੀ ਕੁੜੀ ਲੱਗਦੀ ਆ। ਮੈਂ ਹੈਰਾਨ ਆ ਇਹਦੇ ਮਾਪਿਓ ਦੀ ਸੋਚ ਤੇ, ਇਹਨਾਂ ਨੇ ਵੀ ਅੱਖਾਂ ਬੰਦ ਕਰ ਲਈਆਂ। ਫੇਰ ਕਹਿਣਗੇ ਸਾਡੀਆਂ ਕੁੜੀਆਂ ਨਾਲ ਆਏਂ ਹੋ ਗਿਆ, ਆਏਂ ਹੋ ਗਿਆ। ਹੁਣ ਜਿਹੜੇ ਹਿਸਾਬ ਨਾਲ ਇਹ ਇੱਥੇ ਇਕੱਲੀ ਫਿਰਦੀ ਆ, ਖੁਦਾ ਨਾ ਖਾਸਤਾ ਜੇ ਇਹਦੇ ਨਾਲ ਕੁਝ ਹੋ ਗਿਆ, ਮੁੜ ਕੇ ਫਿਰ ਇਹੋ ਜਿਹੇ ਚੱਕੇ ਜਾਮ ਕਰਦੇ ਫਿਰਦੇ ਹੁੰਦੇ ਆ। ਜੇ ਦੇਖਿਆ ਜਾਵੇ ਇਹਦੇ ਵਿੱਚ ਗੌਰਮੈਂਟ ਤੇ ਲੋਕਾਂ ਦੀ ਤਾਂ ਕੋਈ ਗਲਤੀ ਨਹੀਂ, ਇਹ ਤਾਂ ਫਿਰ ਮਾਪਿਓ ਦੀ ਆਪਦੀ ਗਲਤੀ ਆ ਜਿਨ੍ਹਾਂ ਨੇ ਜਵਾਕ ਨਹੀਂ ਸਾਂਭਿਆ ਆਪਦਾ।
ਕਰੋ ਕੋਈ ਗੱਲਬਾਤ।
ਆਪਣੇ ਦਰਸ਼ਕ ਪੁੱਛਣ ਦੇ ਸੀ ਮੈਨੂੰ।
ਕੌਣ ਪੁੱਛਣ ਡਿਆ?
ਦਰਸ਼ਕ,
ਕਿਹੜਾ ਦਰਸ਼ਨ?
ਦਰਸ਼ਨ ਨਹੀਂ ਵੈਸੇ
ਨਹੀਂ ਮੈਨੂੰ ਸੌਰੀ।
ਆਹ ਦੇਖ ਲਓ, ਵੱਡੇ ਸਟਾਰਾਂ ਦਾ ਤੁਸੀਂ ਟੈਲੈਂਟ ਚੈੱਕ ਕਰੋ, ਜਿਹੜਾ ਦਰਸ਼ਕ ਵੀ ਇਹਨੂੰ ਦਰਸ਼ਨ ਸੁਣਦਾ। ਆਹ ਤਾਂ ਵਾਕਈ ਗਿੱਦੜਾਂ ਦਾ ਗੂੰ ਆ ਜਿਹੜਾ ਪਹਾੜੀ ਚੜਾਤਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਕਦੇ ਬੰਦਾ ਬੋਲਦਾ ਹੁੰਦਾ, ਕਦੇ ਕੋਈ ਹੋਰ ਬੋਲਦਾ ਹੁੰਦਾ। ਇਹ ਤਾਂ ਐਂ ਲੱਗਦਾ ਦੇਖ ਕੇ ਜਿਵੇਂ ਇਹ ਪੋਜੈਸ ਹੋਈ ਵੀ ਹੁੰਦੀ ਆ ਤੇ ਇਹਦੇ ਵਿੱਚ ਨਾ ਅੰਦਰ ਆਤਮਾ, ਬੰਦੇ ਦੀ ਆਤਮਾ ਬੋਲੀ ਜਾਂਦੀ ਹੁੰਦੀ ਆ। ਬੋਲਦੀ ਵੀ ਜਮਾਂ ਉਵੇਂ ਆ ਜਿਵੇਂ ਐਕਸਰਸਿਜ਼ਮ ਵੇਲੇ ਨਾ ਦੂਜੀ ਰੂਹ ਬੋਲਦੀ ਹੁੰਦੀ ਆ।
ਕਿੱਥੋਂ ਆਂਦੇ ਤੁਸੀਂ?
ਮੈਂ ਸਰਹਾਲੀ ਮੰਡ ਤੋਂ, ਇਹ ਸਰਹਾਲੀ ਮੰਡ ਤੋਂ, ਪੱਟੀ ਲੱਗੋ।
ਕਿੱਥੋਂ ਦੇ ਰਹਿਣ ਵਾਲੇ? ਸਰਹਾਲੀ?
ਮੰਡ ਤੋਂ।
ਸਰਹਾਲੀ ਮੰਡ ਪਿੰਡ ਪੱਟੀ ਲਾਗੋਂ।
ਹਾਂਜੀ। ਹਾਂਜੀ।
ਠੀਕ ਹੈ। ਤੇ ਘਰ 'ਚ ਕੌਣ ਕੌਣ ਤੁਹਾਡੇ?
ਅਣੀ ਦੋ ਭੈਣਾਂ, ਇੱਕ ਭਰਾ, ਮੰਮੀ ਡੈਡੀ।
ਭਰਾ ਵੱਡਾ ਕਿ ਛੋਟਾ?
ਨਹੀਂ, ਮੈਂ ਵੱਡੀ।
ਤੁਹਾਡੀ ਉਮਰ ਕਿੰਨੀ?
ਮੇਰੀ ਉਹ 2002 ਚ ਹੋਈ ਆ।
ਮਤਲਬ 23 ਸਾਲਾਂ ਦੇ ਹੋ ਗਏ ਤੁਸੀਂ। ਭੈਣਾਂ ਕੀ ਕਰਦੀਆਂ?
ਉਹ ਨਹੀਂ, ਭੈਣ ਵਿਆਹੀ, ਉਹ 2 ਕੁ ਦਿਨ ਹੋ ਗਏ ਵਿਆਹੀ ਗਈ ਨਿੱਕੀ।
ਭੈਣ ਕੋ ਹੈਗੀ ਘੜੀ?
ਡੰਗਰਾ, ਗਧਿਆ, ਖੋਤਿਆ, ਇਹਦੇ 'ਚ ਪੁੱਛਣ ਦੀ ਕੀ ਲੋੜ ਹੈਗੀ? ਇਹੋ ਜਿਹੇ ਲੋਕ ਜਾਂ ਤਾਂ ਪਤਾਲ ਲੋਕ 'ਚੋਂ ਆਉਂਦੇ ਆ ਜਾਂ ਮੰਗਲ ਗ੍ਰਹਿ ਤੋਂ ਆਉਂਦੇ ਆ, ਹੋਰ ਇਹ ਇਨਸਾਨਾਂ ਦੀ ਪ੍ਰਜਾਤੀ ਆ? ਮੈਂ ਤਾਂ ਤੈਨੂੰ ਐਂ ਕਹਿਣੀ ਆ, ਇੱਕ ਅੱਧੀ ਇੰਟਰਵਿਊ ਇਹਦੇ ਨਾਲ ਹੋਰ ਕਰ ਲਾ, ਜਮਾਂ ਸਾਵਾਂ ਇਹਦੇ ਵਰਗੀ ਪ੍ਰਜਾਤੀ 'ਚ ਹੀ ਰਲ ਜਾਏਗਾ। ਇੱਕ ਅੱਧੀ ਇੰਟਰਵਿਊ ਤੋਂ ਬਾਅਦ ਤਾਂ ਤੂੰ ਵੱਡਾ ਸਟਾਰ ਬਣ ਹੀ ਜਾਏਗਾ।
ਭੈਣ ਵਿਆਹੀ, ਉਹ 2 ਕੁ ਦਿਨ ਹੋ ਗਏ ਵਿਆਹੀ ਗਈ ਨਿੱਕੀ।
ਭੈਣ ਕੋ ਹੈਗੀ ਘੜੀ?
ਘੜੀ ਲੈ, ਸਾਊਦੀ ਅਰਬ ਆਇਆ ਮੁੰਡਾ, 5 ਸਾਲਾਂ ਬਾਅਦੋਂ ਆਇਆ।
ਕਿਹੜਾ ਮੁੰਡਾ?
ਉਹੀ ਨਿੱਕੀ ਭੈਣ ਦਾ ਘਰ ਵਾਲਾ।
ਅੱਛਾ ਅੱਛਾ, ਬੱਲੇ, ਤੇ ਘੜੀਆਂ ਹੀ ਘੜੀਆਂ ਹੋਣੀਆਂ। ਉਹਨਾਂ ਨੂੰ ਸ਼ੌਂਕ ਹੈਗਾ ਘੜੀ ਵੇਖਣ ਦਾ?
ਵਾਧੂ। ਉਹ ਵੀਡੀਓ ਬਣਾਉਂਦੀ ਨਹੀਂ ਘਰ ਦੇ ਨੂੰ ਬਣਾਉਣੀ ਨਹੀਂ ਦਿੰਦੇ।
ਨਹੀਂ ਬਣਾਉਂਦੇ? ਉਹ ਕਿਉਂ? ਤੇ ਤੁਹਾਨੂੰ ਕੀ ਬਣਾ ਦਿੰਦੇ?
मैं आ जाऊं क्या अपनी पर?
ਮੈਂ ਕਿਉਂਕਿ ਮੈਂ ਹੁਣ ਮਸ਼ਹੂਰ ਹੋਈ ਆ ਮੈਂ।
ਮੈਨੂੰ ਸਮਝ ਨਹੀਂ ਆਉਂਦੀ ਵੀ ਤੂੰ ਮਸ਼ਹੂਰ ਕਾਹਦੇ 'ਚ ਹੋਈ ਆ। ਜਿੰਨੇ ਵਾਰੀ ਵੀ ਮੈਂ ਤੇਰੀਆਂ ਜਦੋਂ ਵੀਡੀਓ ਦੇਖੇ ਨੇ ਨਾ ਇੰਸਟਾ ਤੇ, ਮੈਂ ਤਾਂ ਇਹ ਸੋਚਦੀ ਹੁੰਦੀ ਸੀ ਵੀ ਇਹਦੇ ਸੰਨ ਲੱਗ ਗਏ, ਪਰ ਇਹ ਵੀਡੀਓ ਬਣਾਉਣੋਂ ਨਹੀਂ ਹਟਦੀ ਹੈਗੀ। ਮੈਂ ਤਾਂ ਸੋਚਦੀ ਹੁੰਦੀ ਸੀ ਵੀ ਐਡੀ ਢੀਠ ਕੁੜੀ, ਐਡੇ ਭੈੜੇ ਤੇ ਇਹਦੇ ਸੰਨ ਲੱਗੇ ਆ, ਵੀ ਕੋਈ ਪਾਊਡਰ ਪੂਡਰ ਲਾ ਕੇ ਘਰੇ ਬਹਿ ਜੇ, ਕਿੱਡੀ ਬੇਸ਼ਰਮ ਹੈ ਜਿਹੜੀ ਵੀਡੀਓ ਬਣਾਉਣੋਂ ਨਹੀਂ ਹਟਦੀ ਹੈਗੀ। ਇਹ ਕਹਿੰਦੀ ਮੈਂ ਹੁਣ ਮਸ਼ਹੂਰ ਹੋਈ ਆ। ਹੱਦ ਹੈ, ਇਹ ਮਸ਼ਹੂਰੀ ਹੁੰਦੀ ਹੈਗੀ? ਅੱਛਾ, ਹੁਣ ਸਮਝ ਆਈ ਆ। ਉਹ ਤੂੰ ਤਾਂ ਹੀ ਤੁਰਦੀ ਹੁੰਦੀ ਸੀ ਜਿਵੇਂ ਸੰਨ ਲੱਗੇ ਹੁੰਦੇ ਆ, ਵੀ ਕਿਉਂਕਿ ਤੂੰ ਮਸ਼ਹੂਰ ਹੋਣਾ ਸੀ। ਮੈਂ ਤਾਂ ਵੈਸੇ ਇਹੀ ਸੁਣਦੀ ਹੁੰਦੀ ਸੀ ਵੀ ਗੁੱਗੂ ਗਿੱਲ ਤੇ ਸੰਜੇ ਦੱਤ ਦਾ ਸਟਾਈਲ ਬਹੁਤ ਸੋਹਣਾ ਤੁਰਨ ਦਾ, ਪਰ ਤੇਰਾ ਅੱਡ ਹੀ ਸਟਾਈਲ ਆ, ਦੇਖ ਕੇ ਐਂ ਲੱਗਦਾ ਜਿਵੇਂ ਸੰਨ ਲੱਗੇ ਹੁੰਦੇ ਆ। ਇਹ ਤੂੰ ਆਵਦੀ ਚਾਲ ਨੂੰ ਕੀ ਨਾਮ ਦਿੱਤਾ? ਕੀ ਕਹਿੰਦੀ ਹੁੰਦੀ ਆ? ਸੰਨ ਲੱਗਿਆ ਵਾਕ ਕਰਦੀ ਆ ਮੈਂ ਤਾਂ। ਲੋਕ ਤਾਂ ਫਿਰ ਇਹਦਾ ਮਤਲਬ ਕਮਲੇ ਹੀ ਆ ਜਿਹੜੇ 10-10 ਸਾਲ ਮਿਹਨਤਾਂ ਕਰੀ ਜਾਂਦੇ ਆ ਹਨਾ, ਇੰਨਾ ਸਟਰਗਲ ਕਰਦੇ ਆ, ਫੇਰ ਕਿਤੇ ਜਾ ਕੇ ਮਾੜਾ ਮੋਟਾ ਉਹਨਾਂ ਦਾ ਨਾਮ ਬਣਦਾ। ਪਰ ਇਹ ਕਮਲੀਏ, ਤੇਰਾ ਤਾਂ ਮਤਲਬ ਤਰੀਕਾ ਹੀ ਵਧੀਆ ਗਾ, ਸੰਨ ਲੱਗੇ ਵਾਕ ਕਰ ਲਓ ਤੇ ਮਸ਼ਹੂਰ ਹੋ ਜਾਓ। ਹੱਦ ਹੈ ਯਾਰ, ਤੇਰੇ ਹੀ ਦਿਮਾਗ 'ਚ ਆਈਡੀਆ ਕਿੱਥੋਂ ਆਇਆ ਹੈ? ਕਿ ਘਰ 'ਚ ਤੁਹਾਡੇ 'ਚ ਕਿਸੇ ਦੇ ਸੰਨ ਸੁੰਨ ਲੱਗੇ ਸੀ ਤੇ ਉਹਨੂੰ ਦੇਖ ਕੇ ਤੈਨੂੰ ਲੱਗਿਆ ਵੀ ਮੈਨੂੰ ਇਹ ਆਈਡੀਆ ਅਪਣਾਉਣਾ ਚਾਹੀਦਾ?
ਕੁਛ ਨਹੀਂ, ਮੰਮੀ ਘਰੇ, ਡੈਡੀ ਰਾਜ ਮਿਸਤਰੀ।
ਰਾਜ ਮਿਸਤਰੀ।
ਹਾਂਜੀ।
ਉੱਥੇ ਲੋਕਲ ਹੀ ਪਿੰਡ 'ਚ ਹੀ?
ਨਹੀਂ, ਤਰਨ ਤਾਰਨ ਕੰਮ ਕਰਦਾ।
ਠੀਕ ਹੈ।
ਸ਼ੁਰੂ ਤੋਂ ਮਤਲਬ ਕਿ ਤਰਨ ਤਾਰਨ।
ਘਰੇ ਕਦੀ ਕਦੀ ਆਉਂਦੇ ਕਿ ਆਉਣ ਜਾਣ ਕਰਦੇ?
ਨਹੀਂ ਨਹੀਂ ਨਹੀਂ, ਰੋਜ਼ ਰੋਜ਼।
ਆਉਣ ਜਾਣ ਕਰਦੇ।
ਹਾਂ, ਰੋਜ਼।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ
ਵਧੀਆ ਯਾਰ, ਕੰਮ ਕਾਰ ਚੱਲੀ ਜਾਂਦਾ ਵਧੀਆ। ਤੇ ਭਰਾ ਦੇ ਕੰਮ ਕਰਦਾ ਮਲਵਈ ਗਿੱਧੇ ਦਾ, ਉਹਨੇ ਆਪਦਾ ਮਲਵਈ ਗਿੱਧਾ ਪਾਇਆ।
ਕੀ ਪਾਇਆ?
ਮਲਵਈ ਗਿੱਧਾ, ਵਿਆਹ ਸ਼ਾਦੀਆਂ ਤੇ ਜਾਂਦੇ ਆ।
ਹਾਂਜੀ।
ਉਹ ਮਲਵਈ ਗਿੱਧਾ ਉਹਨਾਂ ਦਾ।
ਅੱਛਾ ਅੱਛਾ।
ਹਾਂ ਹਾਂ।
ਵੀ ਡਾਂਸ
ਮੈਂ ਤਾਂ ਐਂ ਤਾਂ ਸੁਣਦੀ ਹੁੰਦੀ ਸੀ ਵੀ ਕਿਸੇ ਨੇ ਟਰੱਕ ਪਾਇਆ, ਟਰਾਲਾ ਪਾਇਆ ਜਾਂ JCB ਪਾਈ ਆ। ਆ ਮਲਵਈ ਗਿੱਧਾ ਪਾਇਆ ਮੈਂ ਪਹਿਲੀ ਵਾਰ ਸੁਣਿਆ।
ਸਿੱਖੋਗੇ ਤਾਂ ਤੁਹਾਨੂੰ ਸਿਖਾ ਦੂੰਗਾ। ਤੁਸੀਂ ਸਵਾਹ ਸਿੱਖਣਾ, ਤੁਸੀਂ ਹੱਸੀ ਜਾਂਦੇ ਹੱਸੀ ਜਾਂਦੇ ਜੇ।
ਸਿਖਾ ਦਿਓ।
ਹੱਸਿਆ ਨਾ ਕਰੋ ਯਾਰ, ਰੋਲਿਆ ਕਰੋ।
ਰੋਇਆ ਕਰੀਏ? ਹਾਏ,
ਜ਼ਿੰਦਗੀ 'ਚ ਅਸੀਂ ਵੀ ਬਥੇਰਾ ਰੋਏ ਆ। ਅੱਜ ਚਲੋ ਯਾਰ, ਬਸ ਏਦਾਂ ਹੀ।
ਤੁਸੀਂ ਕਰੋ ਇਹ ਕਿੰਨੇ ਰਵਾਇਆ ਤੁਹਾਨੂੰ? ਕਿੰਨੇ ਕਿੰਨੇ ਰਵਾਤਾ ਤੁਹਾਨੂੰ?
ਲੈ, ਕਿਸੇ ਨੇ ਵੀ ਸਾਨੂੰ ਕਿਹਨੇ ਰਵਾਣਾ, ਬਸ ਏਦਾਂ ਹੀ।
ਆਪੇ ਤੁਸੀਂ ਕਹਿੰਦੇ ਰੋਂਦੇ ਰਹੀਦਾ।
ਅੱਜ ਕੱਲ ਨਾ ਲੋਕੀ
ਤੇ ਸੁੱਡਲੇ ਫਿਰ ਸਮਝ ਜਾ, ਉਹ ਤੇਰੇ ਲੱਛਣ ਦੇਖ ਕੇ ਤੇਰਾ ਮਜ਼ਾਕ ਬਣਾਈ ਜਾਂਦੇ ਆ, ਤਾਂ ਤੇਰੇ ਤੇ ਹੱਸਦੇ ਆ। ਤੂੰ ਐਵੇਂ ਉਹਨਾਂ ਕੋਲ ਬੈਠੀ ਸਟਾਰ ਵਾਲੀ ਫੀਲਿੰਗ ਲਈ ਜਾਂਦੀ ਆ। ਪਰ ਉਹ ਆਏਂ ਆ ਵੀ ਉਹਨਾਂ ਦਾ ਵੀ ਕਸੂਰ ਨਹੀਂ ਹੈਗਾ, ਜੇ ਤੈਨੂੰ ਕਿਸੇ ਦੇ ਸਾਹਮਣੇ ਵੀ ਬੈਠੀ ਹੋਵੇ ਨਾ ਤੇ ਤੈਨੂੰ ਦੇਖ ਕੇ ਹਾਸਾ ਨਿਕਲ ਹੀ ਜਾਣਾ। ਤੈਨੂੰ ਤੂੰ ਆਈਟਮ ਹੀ ਇਹੋ ਜਿਹੀ ਆ ਵੀ ਹਾਸਾ ਮੱਲੋ ਮੱਲੀ ਆਊਗਾ ਹੀ ਤੈਨੂੰ ਦੇਖ ਕੇ। ਡੰਗਰੇ, ਤੈਨੂੰ ਨਹੀਂ ਲੱਗਦਾ ਹੈਗਾ ਵੀ ਪਿਓ ਤੇਰਾ ਮਿਸਤਰੀ ਆ ਹਨਾ, ਭਰਾ ਵੀ ਤੇਰਾ ਵਿਚਾਰਾ ਕੰਮ ਕਰਦਾ ਗਾ, ਤੇ ਤੂੰ ਆਹ ਕਿਹੜੇ ਨਚਾਰਪਣੇ 'ਚ ਪਈ ਹੈਗੀ? ਕੋਈ ਮਾੜਾ ਮੋਟਾ ਪੜ੍ਹ ਲੈ, ਕੋਈ ਜੌਬ ਜੂਬ ਕਰ ਲੈ ਤੇ ਪੇਰੈਂਟਸ ਦਾ ਸਾਥ ਦੇ। ਹਰਮਨ ਚੀਮੇ ਵਾਲੀ ਤੇ ਸੋਨੂ ਸੀਤੋ ਵਾਲੀ ਕੈਟਾਗਰੀ 'ਚ ਆਉਣੀ ਹੈ ਤੂੰ, ਜਿਹੜੀ ਤੂੰ ਆਪਣੇ ਆਪ ਨੂੰ ਸਟਾਰ ਸਮਝੀ ਜਾਂਦੀ ਆ। ਸੁੱਡਲੇ, ਤੈਨੂੰ ਨਹੀਂ ਪਤਾ ਹੈਗਾ ਵੀ ਤੂੰ ਬੇਇੱਜ਼ਤੀ ਕਰਾਈ ਜਾਂਦੀ ਆ ਆਪਦੀ ਤੇ ਆਪਦੇ ਮਾਂ ਪਿਓ ਦੀ। ਇਹ ਨਾ ਭੇਡ ਤੇ ਜਵਾਨੀ ਵਾਲੀ ਗੱਲ ਹੁੰਦੀ ਆ। ਆ 5-7 ਦਿਨਾਂ ਦੀ ਚੜ੍ਹਾਈ ਹੁੰਦੀ ਹੈ ਤੁਹਾਡੀ, ਉਹ ਤੋਂ ਬਾਅਦ ਤੁਸੀਂ ਸਾਰੇ ਦਿਹਾੜੀਆਂ ਤੇ ਜਾਂਦੇ ਹੋ ਫਿਰ। ਜਿਵੇਂ ਉਹ ਮੁੱਖ ਮੰਤਰੀ ਦੇਖੋ, ਉਹ ਵੀ ਤੁਹਾਡੀ ਕੈਟਾਗਰੀ 'ਚੋਂ ਹੀ ਆ। ਫਿਰ ਤਾਂ ਨਾ ਹੁਣ ਕਮਲਾ ਹੋਇਆ ਉਹ, ਟਾਈਮ ਨਾਲ ਹੀ ਸੰਭਲੇ ਹੋ ਤੁਸੀਂ, ਕਾਹਨੂੰ ਇਹੋ ਜਿਹੀ ਨੌਬਤ ਆਵੇ। ਹਾਲੇ ਵੀ ਟਾਈਮ ਆ, ਸੁਧਰ ਜਾ, ਕੋਈ ਪੜ੍ਹਾਈ ਪੜੂਈ ਕਰਕੇ ਤੇ ਜੌਬ ਲੱਗ ਜਾ, ਜਿਹੜੀ ਲਾਈਫ ਟਾਈਮ ਤੈਨੂੰ ਇਨਕਮ ਆ ਜੇ ਕੋਈ। ਐ ਨਚਾਰ ਪਾਣੀ ਚੋਂ ਕੀ ਕੱਢੇਂਗੀ ਸੁੱਡਲੇ? ਕੋਈ ਮਾੜਾ ਮੋਟਾ ਪੜ੍ਹ ਕੇ ਆਪਦੇ ਪਿਓ ਦਾ ਸਾਥ ਦੇ ਦੇਂਗੀ, ਨਹੀਂ ਉਹ ਇੰਨੀਆਂ ਨੂੰ ਤੁਹਾਨੂੰ ਵਿਆਹੂ ਕਿਵੇਂ? ਪਤਾ ਨਹੀਂ, ਹੈਰਾਨ ਆ ਮੈਂ ਤਾਂ, ਇਹ ਲੋਕਾਂ ਦੀ ਅਸਲੀਅਤ 'ਚ ਕਿਉਂ ਨਹੀਂ ਜਿਉਂਦੇ ਹੈਗੇ? ਕਿਉਂ ਐਵੇਂ ਸਟਾਰ ਵਾਲੀ ਫੀਲਿੰਗ ਲੈਂਦੇ ਰਹਿੰਦੇ ਆ ਬਿਨਾਂ ਕਿਸੇ ਗੱਲ ਤੋਂ? ਪਤਾ ਨਹੀਂ ਕਿਵੇਂ ਸੁਪਨੇ ਵਾਲੀ ਜ਼ਿੰਦਗੀ ਜਿਉ ਲੈਂਦੇ ਆ ਇਹ।
ਠੀਕ ਆ।
ਏਦਾਂ ਹੀ। ਅੱਜ ਕੱਲ ਨਾ ਲੋਕੀ ਜਿਹੜੇ ਮੁੰਡੇ ਆ ਖਰਾਬ ਹੋ ਗਏ, ਸਿੱਧੀ ਜਿਹੜੀ ਗੱਲ ਆ।
ਖਰਾਬ ਹੋ ਗਏ।
ਕੁੜੀਆਂ ਵੀ ਖਰਾਬ ਹੋ ਗਈਆਂ, ਪਰ ਨਾ ਚੰਗੇ ਨਹੀਂ ਲੱਗੀਦਾ।
ਹੂੰ
ਪਤਾ ਕੀ ਹੈ, ਦੇਖ ਮੇਰੀ ਬਣੀ ਇੱਥੇ ਇੱਜ਼ਤ, ਸਿੱਧੀ ਜਿਹੜੀ ਗੱਲ ਆ।
ਹੂੰ
ਸਾਰੇ ਅੰਮ੍ਰਿਤਸਰ ਦੇ ਵਿੱਚ, ਬੱਸ ਅੱਡੇ ਦੇ ਵਿੱਚ ਜੇ ਕੋਈ ਸਾਰੇ ਜਾਣਦੇ, ਸਿਕਿਉਰਿਟੀ ਗਾਰਡ ਸਭ ਜਾਣਦੇ।
ਬਸ ਸਾਡੇ ਚੀਜ਼ ਬਣੀ। ਠੀਕ। ਬੱਲੇ, ਸੋਲਟੀ ਗਾਰਡ ਵੀ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਯਾਰ।
ਆ ਤਾਂ ਪਹਿਲੀ ਕੁੜੀ ਆ ਜਿਹਦੀ ਬੱਸ ਅੱਡੇ 'ਚ ਇੱਜ਼ਤ ਬਣੀ ਹੋਈ ਆ। ਆਮ ਤਾਂ ਕੁੜੀਆਂ ਦੀ ਘਰਾਂ 'ਚ, ਸਕੂਲਾਂ 'ਚ, ਪਰਿਵਾਰਾਂ 'ਚ ਇੱਜ਼ਤ ਬਣਦੀ ਹੁੰਦੀ ਆ। ਇਹਨੇ ਕਮਲੀ ਨੇ ਆਪਦੀ ਬੱਸ ਅੱਡੇ 'ਚ ਇੱਜ਼ਤ ਬਣਾ ਰੱਖੀ ਆ। ਸਿਕਿਉਰਿਟੀ ਗਾਰਡ ਇਹਨੂੰ ਸਾਰੇ ਜਾਣਦੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਸੁੱਡਲੇ ਵੀ ਤੇਰੀ ਇੱਜ਼ਤ ਬਣੀ ਆ, ਇਹਦਾ ਮਤਲਬ ਇਹ ਆ ਵੀ ਤੂੰ ਲੱਥ ਹੈ ਸਿਰੇ ਦੀ, ਜਾਂ ਫਿਰ ਇਹਨੂੰ ਭੌਂਕੀ ਕਹਿ ਲਾ ਵੀ ਜਿਹੜੀ ਟਿਕਦੀ ਨਹੀਂ ਹੈਗੀ ਤੇ ਸਾਰਾ ਦਿਨ ਬੱਸ ਅੱਡਿਆਂ 'ਚ ਤੁਰੀ ਫਿਰਦੀ ਆ। ਉਹੇ ਜਿਹੇ ਤੇਰੇ ਘਰ ਦੇ ਆ ਜਿਹੜੇ ਤੈਨੂੰ ਮੂੰਹ ਚੱਕ ਕੇ ਭੇਜ ਦਿੰਦੇ ਆ, ਤੇਰੀ ਗਿੱਚੀ 'ਚ ਨਹੀਂ ਮਾਰਦੇ ਹੈਗੇ ਦੋ। ਮੈਨੂੰ ਤਾਂ ਉਹਨਾਂ ਨੂੰ ਵੀ ਕਹਿੰਦੀ ਹੋਏਗੀ, ਮੈਨੂੰ ਤਾਂ ਸਾਰੇ ਸਿਕਿਉਰਿਟੀ ਗਾਰਡ ਜਾਣਦੇ ਆ। ਤੂੰ ਸਾਰਾ ਸ਼ਹਿਰ ਛੱਡ ਕੇ ਜਿਹੜੀ ਬੱਸ ਅੱਡੇ 'ਚ ਇੱਜ਼ਤ ਬਣਾਈ ਆ, ਕੀ ਗੱਲ ਬੱਸ ਅੱਡੇ ਦੀ ਪ੍ਰਧਾਨਗੀ 'ਚ ਖੜਾ ਹੋਣਾ ਤੂੰ? ਕਹਿੰਦੇ ਮੁੰਡੇ ਤੇ ਕੁੜੀਆਂ ਖਰਾਬ ਹੋ ਗਏ। ਸੁੱਡਲੇ, ਤੇਰੇ ਮੂੰਹੋਂ ਨਹੀਂ ਇਹ ਗੱਲਾਂ ਸੋਹਣੀਆਂ ਲੱਗਦੀਆਂ, ਕਿਉਂਕਿ ਸਾਰਿਆਂ ਤੋਂ ਵੱਧ ਖਰਾਬ ਤਾਂ ਤੂੰ ਹੋਈ ਪਈ ਐ। ਤੈਨੂੰ ਦੇਖ ਕੇ ਹੋਰ ਪਤਾ ਨਹੀਂ ਕਿੰਨੀਆਂ ਕੁ ਐ ਬੱਸ ਅੱਡੇ 'ਚ ਇੱਜ਼ਤਾਂ ਬਣਾਉਣਗੀਆਂ। ਸੁੱਡਲੇ, ਟਕੀ ਰਹਿ ਤੂੰ, ਐਵੇਂ ਇੱਥੇ ਚਪੇੜਾਂ ਖਾਏਂਗੀ ਮੇਰੇ ਤੋਂ। ਆਈ ਵੱਡੀ ਇੱਥੇ ਸਿਕਿਉਰਿਟੀ ਗਾਰਡਾਂ ਨਾਲ ਮੋਹ ਪ੍ਰੇਮ ਵਾਲੀ।
ਫਿਰ ਇਹ ਗਲਤ ਕੰਮ ਕਰਾਂਗੇ ਤਾਂ ਤੁਹਾਨੂੰ ਪਤਾ ਲੋਕੀ ਨਹੀਂ ਚੰਗੇ ਨਹੀਂ ਲੱਗੀਦਾ ਯਾਰ। ਆਪਾਂ ਇੱਕ ਉਹਦੇ ਕੋਲ ਜਾਈਏ ਟਾਂਡੇ।
ਹਾਂ।
ਉਹਦੇ ਕੋਲੇ ਕੀ ਨਾ ਇਹ ਆਪਣੀ ਕਾਲੀ ਕੋਲੇ।
ਕਾਲਾ ਕੌਣ?
ਕਾਲੀ ਉਹ ਜਿਹੜੀ ਟਾਂਡੇ ਦੀ ਆਂਦੇ।
ਟਾਂਡੇ ਰਹਿੰਦੀ।
ਮੈਂ ਪੁੱਛਿਆ ਕਿਸੇ ਨੂੰ, ਆਪਣਾ ਨਾ ਇੱਕ ਹੈਗਾ ਆ ਯਾਰ, ਉਹ ਯਾਰ ਮੈਂ ਕੀ
ਇਹਨਾਂ ਨੂੰ ਕਿਹਾ ਕੀਤਾ? ਅੱਛਾ, ਵਿਖਾਇਓ। ਅੱਛਾ, ਇਹਨਾਂ ਨੂੰ ਮੈਸੇਜ ਕੀਤਾ।
ਕਾਲੀ ਨਹੀਂ ਕਹਿਣਾ ਸੁੱਡਲੇ ਉਹਨੂੰ, ਉਹ ਸਾਡੀ ਕਾਲੋ ਆ। ਹੈ ਜੱਬਲ ਜੀ ਨਾ ਹੋਵੇ ਤਾਂ ਕਿੱਧਰ ਉਹਨੂੰ ਤੂੰ ਟਾਂਡੇ ਦੀ ਬਣਾਈ ਜਾਨੀ ਆ? ਉਹ ਬਠਿੰਡੇ ਦੀ ਆ। ਮਸਾਂ ਤਾਂ ਕੋਈ ਸਾਡੇ ਬਠਿੰਡੇ ਦਾ ਸਟਾਰ ਬਣਿਆ, ਹੁਣ ਉਹਨੂੰ ਤੂੰ ਲੈ ਜਾ ਟਾਂਡੇ ਖਿੱਚ ਕੇ। ਕੀ ਗੱਲ, ਤੁਸੀਂ ਸਾਡੇ ਮਾਲਵੇ 'ਚ ਕੋਈ ਵੱਡੀ ਹਸਤੀ ਰਹਿਣ ਨਹੀਂ ਦੇਣੀ? ਉਹਨੂੰ ਵੀ ਤੁਸੀਂ ਉਧਰ ਲੈ ਕੇ ਜਾਣਾ ਖਿੱਚ ਕੇ। ਸਾਨੂੰ ਤਾਂ ਜਦੋਂ ਕੋਈ ਪੁੱਛਦਾ ਨਾ ਵੀ ਤੁਸੀਂ ਕਿੱਥੋਂ, ਤਾਂ ਅਸੀਂ ਕਹਿ ਦਿੰਦੇ ਜਿੱਥੋਂ ਦੀ ਕਾਲੋ ਆ ਉੱਥੋਂ ਦੇ ਆ। ਹੁਣ ਤੁਸੀਂ ਉਹਨੂੰ ਵੀ ਲੈ ਜਾਓ ਖਿੱਚ ਕੇ।
ਜੇ ਕੋਈ ਚੰਗਾ ਲੱਭੂਗਾ ਤੇ ਕਰਵਾ ਲਾਂਗੇ, ਨਹੀਂ ਚੰਗਾ ਲੱਭੂਗਾ ਤੇ ਫਿਰ ਵੀਡੀਓ ਬਣਾਉਂਦੇ ਆ।
ਚੰਗਾ ਲੱਭਾ ਵੈਸੇ ਕਦੀ?
ਚੰਗੇ ਨਹੀਂ ਲੱਭਦੇ, ਸਿੱਧੀ ਜਿਹੜੀ ਗੱਲ ਆ।
ਤੁਸੀਂ ਲੱਭਿਆ ਕਦੀ?
ਇੱਥੇ ਮੇਰੀ ਗੱਲ ਸੁਣ, ਕੋਸ਼ਿਸ਼ ਮੈਂ ਕੀ ਕਰਾਂ, ਜਿੰਨੇ ਵੀ ਮੁੰਡੇ ਆ ਨਾ ਸਾਰੇ ਜਿੰਨੇ ਵੀ ਆਉਂਦੇ ਘਰ ਵਿੱਚ ਗਲਤ ਕੰਮ।
ਕੋਸ਼ਿਸ਼ ਕੀਤੀ ਕਦੀ? ਸਹੀ ਗੱਲ।
ਜਿਹੜੀਆਂ ਬੱਸ ਦੇ ਬੁੱਢੀਆਂ ਨਾ ਅਗਲੀਆਂ ਖੁਦ ਆਂਦੀਆਂ ਬੰਦਿਆਂ ਨੂੰ।
ਕੀ? ਅੱਛਾ ਅੱਛਾ, ਹਾਏ ਹਾਏ।
ਕੀ ਆ ਤੈਨੂੰ ਦੱਸਾਂ, ਵੀਡੀਓ ਦੇ ਹੀ ਬੰਨ, ਸਮਝ ਗਿਆ ਤੂੰ ਗੱਲ?
ਹੈ ਦੇਖੋ ਸੁੱਡਲ ਜੀ ਨਾ ਹੋਵੇ ਤਾਂ ਗੱਲਾਂ ਸੁਣ ਲਓ ਤੁਸੀਂ ਵੱਡੇ ਸਟਾਰਾਂ ਦੀਆਂ। ਗੱਲਾਂ ਕਰਦੇ ਇੰਨੀਆਂ ਚੀਪ ਤੇ ਵਹਿਮ ਪਾਲਣਗੇ ਵੀ ਅਸੀਂ ਆਉਣ ਵਾਲੇ ਸੈਲੀਬ੍ਰਿਟੀ ਆ। ਕਿ ਤੂੰ ਅਨਨੋਨ ਬੰਦਿਆਂ ਕੋਲ ਬੈਠ ਕੇ ਇਹੋ ਜਿਹੀਆਂ ਗੱਲਾਂ ਕਰਦੀ ਹੈ ਸੁੱਡਲੇ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੈਨੂੰ ਨਹੀਂ ਲੱਗਦਾ ਸੁੱਡਲੇ ਇਹੋ ਜਿਹੀਆਂ ਵੀਡੀਓ ਤੇਰੇ ਪੇਰੈਂਟਸ ਵੀ ਦੇਖਦੇ ਹੋਣਗੇ? ਅਸੀਂ ਤਾਂ ਕੱਢ ਲਿਆ ਤੰਤ ਤੇਰਾ ਤੇਰੀ ਵੀਡੀਓ ਦੇਖ ਕੇ। ਮੈਂ ਤਾਂ ਕਹਿਣੀ ਤੂੰ ਚੁੱਪ ਕਰਕੇ ਘਰੇ ਬੈਠ ਕੇ ਟਾਈਮ ਟਪਾ ਲਾ, ਚੰਗੀ ਰਹੇਂਗੀ। ਚੁੱਪ ਕਰਕੇ ਵਿਆਹ ਵੀ ਕਰਾ ਲਾ ਤੇ ਕੰਮ ਕਰ ਲਾ ਆਪਦੇ ਘਰ ਦਾ। ਤੇਰੇ ਆਹੀ ਲੱਛਣ ਰਹੇ ਨਾ, ਮੈਨੂੰ ਪੂਰਾ ਯਕੀਨ ਹੈ ਤੂੰ ਬੱਸ ਅੱਡਿਆਂ ਤੇ ਸਿਕਿਉਰਿਟੀਆਂ ਹੀ ਕਰੇਂਗੀ। ਠੀਕ ਹੈ, ਦੁਨੀਆ ਤੇ ਸਾਰਾ ਕੁਝ ਹੀ ਹੋਈ ਜਾਂਦਾ, ਪਰ ਇਹ ਕਿਵੇਂ ਸਪੈਸੀਫਿਕਲੀ ਉਹਨੂੰ ਐਕਸਪਲੇਨ ਕਰਨ ਲੱਗੀ ਹੋਈ ਆ। ਸੁੱਡਲ ਜੀ ਨਾ ਹੋਵੇ ਤਾਂ। ਹੁਣ ਤਾਂ ਤੈਨੂੰ ਢਿੱਲੋਂ ਪ੍ਰੀਤ ਵੀ ਗਾਲਾਂ ਦਿੰਦਾ ਹੋਊਗਾ, ਜਿਹੜਾ ਉਹਨੇ ਕੋਈ 5-7% ਤੈਨੂੰ ਮਿਲਣਾ ਵੀ ਹੋਇਆ ਨਾ, ਹੁਣ ਉਹ ਤੈਨੂੰ ਪੱਕਾ ਬਲੈਕ ਲਿਸਟ 'ਚ ਪਾ ਦੂਗਾ ਆ ਤੇਰੀ ਵੀਡੀਓ ਤੋਂ ਬਾਅਦ, ਆ ਤੇਰੀ ਲੈਂਗੁਏਜ ਤੋਂ ਬਾਅਦ, ਆ ਤੇਰੀ ਸੋਚ ਤੋਂ ਬਾਅਦ। ਬਾਕੀ ਰਹੀ ਗੱਲ ਕਾਲੋ ਦੀ, ਉਹਦੇ ਤੋਂ ਤਾਂ ਵੱਧ ਤੂੰ ਜਵਲੀਆਂ ਮਾਰ ਲੈਣੀ ਆ, ਤੇਰੀ ਜੋੜੀ ਤਾਂ ਪਰਫੈਕਟ ਬੈਠੂਗੀ ਉਹਦੇ ਨਾਲ।
ਸਮੈਕ ਪੀਂਦੀਆਂ, ਸਮੈਕ।
ਸਮੈਕ, ਅੱਛਾ।
ਅੱਜ ਕੱਲ ਪ੍ਰੈਗਾ ਖਾਂਦੀਆਂ, ਸਮੈਕ ਪੀਂਦੀਆਂ, ਟ੍ਰੈਮਾਡੋਲ ਗੋਲੀਆਂ ਖਾਂਦੀਆਂ।
ਤੁਹਾਨੂੰ ਕਿਹਨੇ ਦੱਸਿਆ ਇੰਨੀਆਂ ਗੱਲਾਂ?
ਯਾਰ ਸਾਨੂੰ ਪਤਾ ਆ ਖਾਂਦੀਆਂ ਯਾਰ, ਸਾਨੂੰ ਪਤਾ ਖੁਦ ਨੂੰ।
ਕਿੱਦਾਂ?
ਯਾਰ ਅੱਜ ਕੱਲ੍ਹ ਤੈਨੂੰ ਪਤਾ ਹੀ ਆ, ਹੋਟਲਾਂ 'ਚ ਜਾਂਦੇ, ਪਤਾ ਯਾਰ ਤੈਨੂੰ ਸਭ ਪਤਾ ਆ। ਇਕੱਲੇ ਰਵਾਂਗੇ ਨਾ, ਉਹ ਬਹੁਤ ਵਧੀਆ ਜ਼ਿੰਦਗੀ ਆਪਣੀ।
ਸਹੀ ਗੱਲ ਹੈ।
ਇਹ ਤਾਂ ਐਨੇ ਕੌਨਫੀਡੈਂਸ ਨਾਲ ਦੱਸੀ ਜਾਂਦੀ ਹੈ ਇੱਥੇ, ਜਿਵੇਂ ਪਿੰਡ 'ਚ ਇਹਨਾਂ ਦਾ ਕੰਮ ਹੀ ਇਹ ਹੁੰਦਾ। ਜਿਹੜੇ ਹਿਸਾਬ ਨਾਲ ਇਹ ਇਨਫੋਰਮੇਸ਼ਨ ਚੱਕੀ ਫਿਰਦੀ ਹੈ, ਮੈਨੂੰ ਐਂ ਲੱਗਦਾ ਜਿਵੇਂ ਇਹ ਡਿਲੀਵਰੀ ਗੈਂਗ ਦੀ ਮੈਂਬਰ ਹੁੰਦੀ ਆ। ਮੈਨੂੰ ਐਂ ਦੱਸ ਡੰਗਰੇ, ਵੀ ਤੂੰ ਉਹਨਾਂ ਦੇ ਮਗਰ ਮਗਰ ਫਿਰਦੀ ਹੁੰਦੀ ਆ, ਵੀ ਉਹ ਪ੍ਰੈਗਾ ਵੀ ਖਾਂਦੀਆਂ, ਹੋਟਲਾਂ 'ਚ ਵੀ ਜਾਂਦੀਆਂ, ਸਮੈਕ ਵੀ ਪੀਂਦੀਆਂ, ਤੂੰ ਉਹਦੇ ਘਰੇ ਘੁਰੇ ਨਹੀਂ ਟਿਕ ਕੇ ਬਹਿੰਦੀ, ਲੋਕਾਂ ਦੀ ਰੇਕੀ ਕਰਦੀ ਆ ਤੂੰ, ਵੱਡੀ ਲਾਰੈਂਸ ਬਿਸ਼ਨੋਈ ਦੀ ਭੈਣ।
ਚੜ੍ਹਦੀ ਰਵੇ ਵੀਡੀਓ।
ਹੁਣ ਜਿਵੇਂ ਆਪਾਂ ਬੈਠੇ ਹਾਂ ਇੱਥੇ, ਲੋਕੀ ਵੇਖਦੇ ਪਏ ਜੇ ਆਂਦੇ ਜਾਂਦੇ।
ਤੇ ਫਿਰ ਕਿਹੜੀ ਗੱਲ, ਲੋਕਾਂ ਦੀ ਆਪਾਂ ਪਰਵਾਹ ਨਹੀਂ ਕਰਦੇ, ਵਹਿੰਦੇ ਰਹਿਣ ਦੋ, ਫਿਰ ਕਿਹੜੀ ਗੱਲ ਆ, ਕੋਈ ਚੱਕਰ ਨਹੀਂ ਯਾਰ। ਲੋਕੀ ਤੇ ਪਾਗਲ ਆ, ਇਵੇਂ ਵੇਖੀ ਜਾਂਦੇ, ਇਵੇਂ ਯਾਰ ਵੇਖੀ ਜਾਂਦੇ। ਲੋਕੀ ਵਹਿੰਦੇ ਕਿਉਂ ਇੰਨੇ, ਕੀ ਚੱਕਰ ਆ?
ਲੋਕੀ ਹੁਣ ਤੁਸੀਂ ਫੇਮਸ ਹੋ, ਲੋਕਾਂ ਨੇ ਵੇਖਣਾ ਹੀ ਆ, ਲੋਕੀ ਪਸੰਦ ਕਰਦੇ ਨੇ ਤੁਹਾਨੂੰ, ਹਨਾ?
ਚਲੋ ਵਧੀਆ ਗੱਲ ਆ।
ਸਟਾਰ ਬੰਦੇ ਤੁਸੀਂ ਵੱਡੇ।
ਪਸੰਦ ਯਾਰ, ਮੇਰੀ ਗੱਲ ਸੁਣ, ਸਟਾਰ ਬੰਦੇ ਰਹਿ ਗਏ, ਤੈਨੂੰ ਨਹੀਂ ਪਤਾ ਇਹ ਗੱਲਾਂ ਦਾ।
ਕਿਹੜੀ
ਦੱਸਾਂਗੇ ਕੋਈ ਨਹੀਂ, ਕਿਤੇ ਵਿਹਲੇ ਟਾਈਮ ਦੱਸਾਂਗੇ, ਕਿਤੇ ਬਹਿ ਕੇ ਦੱਸਾਂਗੇ ਤੈਨੂੰ, ਤੈਨੂੰ ਸਮਝਾਵਾਂਗੇ
ਕਿਹੜੀ ਗੱਲ ਹੈ?
ਯਾਰ।
ਡੰਗਰੇ, ਲੋਕ ਤੇਰੇ ਨਹੀਂ ਤਾਂ ਦੇਖੀ ਜਾਂਦੇ ਆ, ਉਹ ਇਹ ਕਹਿੰਦੇ ਹੋਣਗੇ ਇੱਕ ਦੂਜੇ ਨੂੰ, ਇਹ ਉਹੀ ਨਹੀਂ ਜਿਹੜੀ ਸੰਨ ਲੱਗੇ ਵਾਲਿਆਂ ਵਾਂਗੂ ਤੁਰਦੀ ਹੁੰਦੀ ਆ। ਆਹ ਦੇਖ ਲਓ, ਲੋਕਾਂ ਨੂੰ ਪਾਗਲ ਕਹੀ ਜਾਂਦੀ ਹੈ ਡੰਗਰ ਜੀ। ਇਹੀ ਲੋਕ ਆ ਸੁੱਡਲੇ ਜਿਹੜੀ ਤੇਰੀ ਵੀਡੀਓ ਜਿਨ੍ਹਾਂ ਨੇ ਦੇਖ ਦੇਖ ਕੇ ਨਾ ਮਿਲੀਅਨ ਟਪਾਤੀ ਹੋਣੀ ਆ, ਪਾਤੇ ਹਾਰੇ ਨੇ ਤੇ ਜਨਤਾ ਦੇ। ਹਾਂ ਸਹੀ ਗੱਲ ਆ, ਜਿਹੜੇ ਤੈਨੂੰ ਸਮਝਾਉਂਦੇ ਆ ਉਹੀ ਪਾਗਲ ਹੋਣਗੇ। ਤੇਰੇ ਮਾਂ ਪਿਓ ਤਾਂ ਫਿਰ ਚੰਗੇ ਹੋਣਗੇ ਨਾ, ਜਿਨ੍ਹਾਂ ਨੇ ਤੈਨੂੰ ਖੁੱਲ੍ਹਾ ਛੱਡ ਰੱਖਿਆ ਇੱਥੇ। ਸ਼ਰਮ ਵੀ ਨਹੀਂ ਮੰਨਦੀ ਹੈਗੀ, ਅੱਧੀ ਰਾਤ ਨੂੰ ਇੱਥੇ ਬਗਾਨੇ ਮੁੰਡਿਆਂ ਕੋਲ ਬੈਠੀ ਆ। ਜਿਹੜਾ ਕੋਈ ਤੁਹਾਨੂੰ ਚੰਗੀ ਗੱਲ ਮੱਤ ਦਿੰਦਾ, ਉਹ ਤਾਂ ਤੁਹਾਨੂੰ ਪਾਗਲ ਹੀ ਲੱਗਦਾ ਗਾ।
ਸੁੱਖਾ ਸੁੱਖ ਕੇ ਸੀ ਮਾਪਿਆਂ ਨੇ ਲਈ ਵੇ, ਸਾਰੇ ਕਹਿੰਦੇ ਆ ਬੇਬੇ ਤੇ ਕੁੜੀ ਗਈ ਵੇ। ਕਾਹਦਾ ਪੈਰ ਵੇ ਜਵਾਨੀ ਵਿੱਚ ਧਰਿਆ, ਜੱਗ ਚੰਦਰੇ ਤੋਂ ਜਾਂਦਾ ਨਹੀਂ ਉਹ ਜਰਿਆ। ਗੋਰੇ ਰੰਗ ਨੇ ਪਵਾਏ ਸਾਰੇ ਰੱਬ ਨੇ ਵੇ, ਮੇਰਾ ਕੀ ਕਸੂਰ ਮਿੱਤਰਾ? ਜਿਹੜਾ ਜਮਾ ਹੁਸਨ ਦਿੱਤਾ ਰੱਬ ਨੇ ਵੇ, ਮੇਰਾ ਕੀ ਕਸੂਰ ਮਿੱਤਰਾ? ਜਿਹੜਾ ਜਮਾ ਹੁਸਨ ਦਿੱਤਾ ਰੱਬ ਨੇ ਵੇ, ਮੇਰਾ ਕੀ ਕਸੂਰ ਮਿੱਤਰਾ?
ਆਹ ਦੇਖ ਲਓ, ਇੱਕ ਤਾਂ ਕਮਰ ਕੋਠ ਬਣੀ ਫਿਰਦੀ ਆ, ਇੱਕ ਪਚਕੀਲਾ ਬਣਿਆ ਫਿਰਦਾ। ਇਹ ਡੰਗਰੋ, ਤੁਸੀਂ ਗਾਣਾ ਤਾਂ ਢੰਗ ਸਿਰ ਦਾ ਲਾ ਲਿਆ ਕਰੋ। ਰੱਜਵਾਂ ਹੁਸਨ ਨੀ ਡੰਗਰੇ, ਤੈਨੂੰ ਤਾਂ ਰੱਜਵਾਂ ਭੁੱਖ ਦਿੱਤੀ ਆ ਰੱਬ ਨੇ, ਤਾਂ ਕਿ ਤੂੰ ਇੱਕ ਟਾਈਮ ਤੇ ਇੱਕ ਦੇਗਾ ਪੂਰਾ ਖਾ ਸਕੇ। ਜਿਹੜੀ ਇੰਡੀਆ ਦੇ ਵਿੱਚ ਭੁੱਖਮਰੀ ਆ ਰਹੀ ਆ ਨਾ, ਉਹਦੀ 50% ਤੋਂ ਵੱਧ ਜ਼ਿੰਮੇਵਾਰ ਤੂੰ ਹੈਗੀ। ਜਿੰਨੀ ਸਪੀਡ ਨਾਲ ਤੂੰ ਖਾਨੀ ਆ ਨਾ, ਇੰਨੀ ਸਪੀਡ ਨਾਲ ਤਾਂ ਮਸ਼ੀਨ ਗਨ ਗੋਲੀਆਂ ਵੀ ਨਹੀਂ ਕੱਢਦੀ। ਅੱਜ ਤਾਂ ਵਿਚਾਰਾ ਚਮਕੀਲਾ ਵੀ ਉੱਠ ਗਿਆ ਹੋਣਾ ਸਿਵਿਆਂ ਚੋਂ, ਕਹਿੰਦਾ ਹੋਊਗਾ ਕਿਹੜੀ ਆ ਓਏ ਆਹ ਜਿਹੜੀ ਮੇਰੇ ਗਾਣਿਆਂ ਤੇ ਨੱਚ ਗਈ। ਹਾਂਜੀ, ਇਸ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।